ਸਾਡਾ ਟੱਬਰ ਚੁੱਲ੍ਹੇ ਦੇ ਦੁਆਲੇ ਬੈਠਾ ਹੈ। ਹਿਮਾਚਲ ਚ ਚੁੱਲ੍ਹੇ ਦੇ ਦੁਆਲੇ ਸਾਡਾ ਸਾਰਾ ਟੱਬਰ।
ਸਿੰਘ
ਗਰਮ ਕਰਨੀ ਅਬ ਸਬਜ਼ੀ।
ਇਹ ਗਰਮ ਕੀਤੀ ਉਹ ਤੂੰ ਸੰਗੀ ਨਾ।
ਗਰਮ ਹੀ ਨਾ। ਗਰਮ ਬੋਲਾ।
ਫੇਰ ਨਾ ਰੋ- ਫੇਰ ਰੋਟੀ ਮੰਗੀ ਨਾ।
ਤੇ ਹੋਈ ਨਾ ਇਹ ਤੇ ਕੁਛ।
ਚੱਲ ਫਿਰ ਮੰਗੀ ਨਾ ਬਾਅਦ ਚੋਂ।
ਇਹ ਰੱਖ ਦੇ ਇੱਥੇ।
ਆਂਟੀ ਨੇ ਜਾਣਾ ਸੌ।
ਪਲਟੇ ਤੇ ਸੇਕ ਲੱਗਣਾ।
ਇਹ ਦਾਲ ਤੋਂ ਰੱਖਿਆ ਨਾ।
ਉਹ ਦਾਲ ਫੜ ਲਓ, ਅਰਸ਼ ਫੜ ਲਾ।
ਇਹ ਗਰਮ ਹੈ ਤਾਂ ਇਹ ਇੱਥੋਂ ਰੱਖ ਦੇਣਾ ਥੱਲੇ ਰੱਖ।
ਬਹੁਤ ਜ਼ਿਆਦਾ ਹੈ ਤਾਂ।
ਫੇਰ ਜਿੰਨੀ ਖਾਣੀ ਖਾ ਲਓ, ਬਾਕੀ ਨਹੀਂ।
ਸੁਮਨਾ ਹਾਂਜੀ, ਉੱਥੋਂ ਇੱਟਾ ਰੋੜਾ ਦੇਣਾ।
ਲੋ ਭਾਜੀ, ਉਹ ਗੱਲ ਸੁਣਾਓ, ਖੀਰ ਵਾਲੀ ਗੱਲ ਸੁਣਾਓ, ਖੀਰ ਵਾਲੀ।
ਦੇਖੀ, ਕਹਿੰਦੇ ਅਤਿਥੀ ਦੇਵੋ ਭਵ।
ਹਾਂਜੀ।
ਤੇ ਜਿਹੜਾ ਅਤਿਥੀ ਹੈ ਨਾ, ਉਹ ਭਗਵਾਨ ਹੈ, ਉਹ ਦੇਵਤੇ ਦਾ ਰੂਪ ਹੈ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਰ ਕਈ ਬੰਦੇ ਜਿਹੜੇ ਹੁੰਦੇ ਨਾ, ਮਤਲਬ ਅਤਿਥੀਆਂ ਅਤਿਥੀ ਤੁਮ ਕਬ ਜਾਓਗੇ, ਉਹ ਵਾਲੀ ਗੱਲ ਸੋਚਦੇ ਆ। ਸਿਆਣੇ ਕਹਿੰਦੇ ਪਹਿਲੇ ਦਿਨ ਪ੍ਰਾਹੁਣਾ, ਦੂਜੇ ਦਿਨ ਪੱਛਾ, ਤੀਜੇ ਦਿਨ ਘਰ ਨੂੰ ਜਾਂਦਾ ਅੱਛਾ।
ਅੱਛਾ।
ਤੁਹਾਨੂੰ ਨਹੀਂ ਕਿਹਾ ਹੋਇਆ, ਤੁਹਾਨੂੰ ਨਹੀਂ ਕਿਹਾ। ਹਾਂ, ਤੁਸੀਂ ਇਦਾਂ।
ਨਹੀਂ ਨਹੀਂ ਨਹੀਂ, ਅਸੀਂ ਨਹੀਂ।
ਪਰ ਜਿਸ ਘਰ 'ਚ ਪ੍ਰਾਹੁਣਾ ਨਾ ਨਾ ਆਵੇ, ਮੇਰਾ ਮੰਨਣਾ ਇਹ ਹੈ ਕਿ ਉਹ ਘਰ ਘਰ ਨਹੀਂ, ਉਹ ਸ਼ਮਸ਼ਾਨ ਘਾਟ ਹੈ, ਕਿਉਂਕਿ ਸ਼ਮਸ਼ਾਨ ਘਾਟ ਤੇ ਕੋਈ ਨਹੀਂ ਜਾਂਦਾ।
ਕੌਣ ਜਾਂਦਾ?
ਠੀਕ ਹੈ ਜੀ। ਕਹਿੰਦੇ ਜਿੱਥੇ ਬਸਦੇ ਆ ਲੋਕ, ਉੱਥੇ ਚਿੜੀਆਂ ਡੇਰਾ ਲਾਉਂਦੀਆਂ ਨੇ।
ਹਾਂਜੀ।
ਇੱਕ ਦਿਨ ਦੀ ਗੱਲ ਆ ਭਾਜੀ, ਹਸਬੰਡ ਵਾਈਫ ਰਹਿੰਦੇ ਸੀ ਇਕੱਲੇ।
ਅੱਛਾ ਜੀ।
ਤੇ ਇੱਕ ਦਿਨ ਨਾ ਉਹਨਾਂ ਨੇ ਸਕੀਮ ਬਣਾਈ
ਹਾਂਜੀ।
ਤੇ ਅੱਜ ਆਪਾਂ ਨਾ ਖੀਰ ਖਾਣੀ ਹੈ ਰਾਤ ਨੂੰ।
ਅੱਛਾ।
ਤੇ ਆਪਾਂ ਖੀਰ ਬਣਾਵਾਂਗੇ।
ਠੀਕ ਹੈ ਜੀ।
ਹੁਣ ਹਸਬੰਡ ਵਾਈਫ ਨੇ ਸੋਚਿਆ ਦੋ ਜਣੇ ਹੈਗੇ ਆ, ਉਹਨਾਂ ਨੇ ਮਾਪ ਦਾ ਦੁੱਧ ਪਾਇਆ, ਮਾਪ ਦੇ ਚਾਵਲ ਪਾਏ, ਚੀਨੀ ਪਾਈ, ਉਹ ਖੀਰ ਬਣਾਤੀ ਉਹਨਾਂ ਨੇ।
ਓਕੇ।
ਜਦੋਂ ਖੀਰ ਬਣਾਈ ਨਾ ਭਾਈ,
ਅੱਛਾ ਜੀ।
ਪ੍ਰਾਹੁਣਾ ਆ ਗਿਆ ਉਹਨਾਂ ਦੇ ਘਰ।
ਅੱਛਾ।
ਉਹ ਇੱਕ ਦੂਜੇ ਵੱਲ ਵੇਖਣ ਤੇ ਯਾਰ ਬਣਾਈ ਆਪਾਂ ਦੋਵਾਂ ਜੋਗੀ ਆ, ਆਪਾਂ ਹੋਰ ਕੁਝ ਬਣਾਈ ਨਹੀਂ, ਆਪਾਂ ਸੋਚੇ ਰੱਜ ਕੇ ਖੀਰ ਖਾਵਾਂਗੇ।
ਤੇ ਰੰਗ 'ਚ ਭੰਗ ਪੈ ਗਈ।
ਇਹ ਰੰਗ 'ਚ ਪੈ ਗਈ ਭੰਗ।
ਅੱਛਾ ਜੀ।
ਫਿਰ ਪ੍ਰਾਹੁਣੇ ਨੂੰ ਕਿੱਦਾਂ ਭਜਾਈਏ?
ਅੱਛਾ।
ਹੁਣ ਉੱਥੇ ਸਕੀਮ ਰਾਜਨੀਤੀ ਜਿਹੜੀ ਹੁੰਦੀ ਰਾਜਨੀਤੀ, ਉਹ ਕੰਮ ਕਰਨਾ ਸ਼ੁਰੂ ਕਰਤੀ। ਉਹਨਾਂ ਦੋਨਾਂ ਨੇ ਨਾ ਸਕੀਮ ਲਾਈ।
ਅੱਛਾ ਜੀ।
ਤੇ ਇੱਕ ਦੂਜੇ ਨੂੰ ਨਾ ਉਦਾਂ ਹੀ ਮਤਲਬ ਬੁਰਾ ਭਲਾ ਕਹਿਣ ਲੱਗ ਪਏ ਗੁੱਸੇ ਗੁੱਸੇ 'ਚ। ਤੇ ਪ੍ਰਾਹੁਣੇ ਨੇ ਸੋਚਿਆ ਯਾਰ ਹਸਬੈਂਡ ਵਾਈਫ ਜਦੋਂ ਲੜਦੇ ਹੋਣ ਨਾ, ਤੇ ਮਤਲਬ ਵਿੱਚ ਆਪਾਂ ਨੂੰ ਬੋਲਣ ਦੀ ਜ਼ਰੂਰਤ ਨਹੀਂ।
ਓਕੇ ਜੀ।
ਤੇ ਉਹਨਾਂ ਇਹਨਾਂ ਨੇ ਕੀ ਕੀਤਾ, ਕੁੰਡਾ ਬੰਦ ਕਰ ਲਿਆ। ਬੰਦਾ ਉਹ ਡੰਡਾ ਲੈ ਕੇ ਤੇ ਆਪਣੀ ਜਨਾਨੀ ਨੂੰ ਕੁੱਟਣ ਲੱਗ ਪਿਆ।
ਅੱਛਾ ਜੀ।
ਜਦੋਂ ਬੰਦਾ ਡੰਡਾ ਮਾਰਿਆ ਕਰੇ, ਕੜਾਕ ਦੀ ਆਵਾਜ਼ ਆਇਆ ਕਰੇ, ਜਨਾਨੀ ਕਰੇ ਹਾਏ ਮਾਰਤਾ। ਫਿਰ ਤੇ ਪ੍ਰਾਹੁਣੇ ਨੇ ਕੀ ਕੀਤਾ, ਸੋਚਿਆ ਯਾਰ ਐਵੇਂ ਨਾ ਕਿਤੇ ਗਵਾਹੀਆਂ ਪੈਣ। ਉਹਨੇ ਮੰਜਾ ਚੁੱਕਿਆ ਭਾਜੀ, ਘਰ ਦੇ ਪਿਛਵਾੜੇ ਵਾਲੇ ਬਰਾਂਡੇ ਤੇ ਸੌਂ ਗਿਆ।
ਅੱਛਾ ਜੀ।
ਤੇ ਜਦ ਕਰੇ ਲੜਦੇ ਆ, ਖੀਰ ਵੀ ਠੰਡੀ ਹੋ ਜਾਣੀ ਹੈ।
ਅੱਛਾ।
ਉਸ ਤੋਂ ਬਾਅਦ ਖਾਵਾਂਗੇ।
ਅੱਛਾ ਜੀ।
ਉਹਨਾਂ ਨੇ ਸੋਚਿਆ ਪ੍ਰਾਹੁਣਾ ਭਾਜੂ ਫੇਰ ਲੜਾਈ ਵੇਖ ਕੇ।
ਅੱਛਾ ਜੀ।
ਹੁਣ ਢੀਠ ਦੋਨੇ ਹੀ ਸੀਗੇ।
ਅੱਛਾ ਜੀ।
ਪ੍ਰਾਹੁਣਾ ਵੀ ਤੇ ਹਸਬੈਂਡ ਵਾਈਫ ਵੀ। ਤੇ ਉਹ ਅੜੇ ਸੀ ਕਿ ਪ੍ਰਾਹੁਣੇ ਨੂੰ ਖੀਰ ਨਹੀਂ ਖਵਾਣੀ, ਤੇ ਪ੍ਰਾਹੁਣਾ ਅੜਿਆ ਸੀ ਖੀਰ ਖਾ ਕੇ ਜਾਣਾ।
ਤੇ ਉਹ ਕੀ ਆ ਗਈ, ਜਦੋਂ ਫੇਰ ਲੱਠ ਚੁੱਕ ਕੇ ਜਨਾਨੀ ਦੇ ਮਾਰਿਆ ਕਰੇ, ਜਾਨੀ ਅੰਦਰ ਇੱਕ ਆਵਾਜ਼ ਆਵੇ ਖੜਾਕ। ਨੇ ਕਿਹਾ, ਹਾਏ ਮਰ ਜਾ ਤੂੰ, ਹਾਏ ਮਰ ਜਾ ਵਿਚੋਲਾ ਜਿਹਨਾਂ ਤੇਰਾ ਮੇਰੇ ਨਾਲ ਸਾਕ ਕਰਾਇਆ, ਹਾ ਤੇਰੀਆਂ ਕਿਡਨੀਆਂ ਫੇਲ ਹੋ ਜਾਣ, ਹਾ ਮਰਿਆ ਕੰਜਰਾ, ਤੈਨੂੰ ਕੀੜੇ ਪੈਣ।
ਅੱਛਾ।
ਹੈ ਉਹ ਕਰਦਿਆਂ ਕਰਦਿਆਂ ਭਾਜੀ ਕਾਫੀ ਦੇਰ ਹੋ ਗਈ। ਉਹਨਾਂ ਨੇ ਨਾ ਕਿ ਮੋਰੀ ਥਾਣੀ ਦੇਖਿਆ, ਬਾਹਰ ਹੈ ਨਹੀਂਗਾ ਪ੍ਰਾਹੁਣਾ। ਤੇ ਉਹਨਾਂ ਦਰਵਾਜ਼ਾ ਖੋਲਿਆ, ਕਹਿੰਦੀ ਪ੍ਰਾਹੁਣਾ ਭੱਜ ਗਿਆ, ਆ ਜਾ ਮੇਰੇ ਸਾਈਆਂ, ਐ ਖੀਰ ਖਾਈਏ।
ਅੱਛਾ ਅੱਛਾ, ਖੀਰ ਖਾਈਏ ਆਪਾਂ।
ਤੇ ਉਹਦਾ ਜਿੱਦਾਂ ਹੀ ਥਾਲੀ 'ਚ ਖੀਰ ਪਰੋਸੀ ਨਾ, ਖੀਰ ਪਰੋਸੀ ਤੇ ਅੱਗੇ ਜਨਾਨੀ ਪਤਾ ਕੀ ਕਹਿੰਦੀ? ਕਹਿੰਦੀ ਦੇਖੀ ਰੰਨਾਂ ਦੀ ਚਤਰਾਈ, ਮੈਂ ਵੀ ਸੁੱਕੇ ਸੰਗ ਰੜਾਈ, ਅੱਖਾਂ 'ਚ ਅਥਰੂ ਮੈਂ ਵੀ ਨਹੀਂ ਕੱਢੇ।
ਅੱਛਾ, ਓਕੇ।
ਤੇ ਬੰਦਾ ਕਹਿੰਦਾ ਦੇਖੀ ਮਰਦਾਂ ਦੀ ਫੇਰੀ, ਕਹਿੰਦਾ ਮੈਂ ਕੰਧ ਕੁੱਟੀ ਬਧੇਰੀ, ਪਰ ਕਹਿੰਦਾ ਚੋਟ ਮੈਂ ਵੀ ਤੈਨੂੰ ਨਹੀਂ ਮਾਰੀ।
ਅੱਛਾ ਅੱਛਾ, ਹਾਂ ਬਿਲਕੁਲ।
ਤੇ ਇਧਰੋਂ ਪ੍ਰਾਹੁਣਾ ਮੰਜਾ ਚੁੱਕ ਕੇ ਲਿਆ ਕੇ ਅੱਗੇ ਕਹਿੰਦਾ, ਦੇਖਿਆ ਮਾਂ ਦਾ ਪੁੱਤਾ ਮੰਜਾ ਡਾਹ ਪਚਵਾੜੇ ਸੁੱਤਾ, ਜਾਊਂਗਾ ਮੈਂ ਵੀ ਖੀਰ ਖਾ ਕੇ। ਇਹ ਹਿਸਾਬ ਹੈ ਭਾਜੀ ਕਿ ਜਿਹਦੇ ਹਿੱਸੇ 'ਚ ਲਿਖਿਆ ਤਾਂ दाने दाने पे लिखा खाने वाले का नाम, तुम जितना मर्जी चाले कर लो, जो मर्जी कर लो, पर जो उसने खाना है ना, जो इसके हिस्से का, उसको मिल ही जाना है।
ਹਾਂ, ਖਾ ਕੇ ਜਾਣਾ ਉਹਨੇ,
ਸਹੀ ਹੈ।
ਬਿਲਕੁਲ ਜੀ। ਤੇ ਜੇ ਤੁਸੀਂ ਵੀ ਕਦੇ ਪ੍ਰਾਹੁਣੇ ਬਣੋ ਨਾ ਭਾਜੀ, ਉਸ ਪ੍ਰਾਹੁਣੇ ਵਾਂਗੂ ਢੀਠ ਹੋਣਾ ਚਾਹੀਦਾ ਵੀ ਜੋ ਖਾਣਾ ਖਾ ਕੇ ਜਾਣਾ ਹੀ ਹਾਂ।
ਖਾ ਕੇ ਜਾਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ ਤੀਹ ਬਾਰਾਂ ਦੋ ਹਜ਼ਾਰ ਚੌਵੀ ਤੇ ਅੱਜ ਸੋਮਵਾਰ ਹੈ ਤੇ ਆਪਾਂ ਹਿਮਾਚਲ ਚ ਹੈ ਹਿਮਾਚਲ ਚ ਆਏ ਹੋਏ ਆ। ਪਹਿਲਾਂ ਵੀ ਆਪਾਂ ਗੱਲ ਕੀਤੀ ਸੀਗੀ ਤੇ ਗੱਲ ਇਹ ਸੀ ਕਿ ਵੀ ਅੱਜ ਪੰਜਾਬ ਬੰਦ ਹੋਣ ਕਰਕੇ, ਕਿਉਂਕਿ ਕਿਸਾਨ ਯੂਨੀਅਨ ਵੱਲੋਂ ਪੰਜਾਬ ਬੰਦ ਦੀ ਕਾਲ ਸੀਗੀ, ਤੇ ਇਸ ਕਰਕੇ ਆਪਾਂ ਅੱਜ ਹੌਲੀ ਹੌਲੀ ਵੀ ਸੋਚਿਆ ਚਲੋ ਸ਼ਾਮ ਤੱਕ ਪੰਜਾਬ ਪਹੁੰਚ ਜਾਵਾਂਗੇ, ਕਿਉਂਕਿ ਆਵਾਜਾਈ ਵੀ ਥੋੜੀ ਠੱਪ ਹੀ ਆ ਅੱਜ ਉੱਥੇ। ਤਾਂ ਆਪਾਂ ਕੱਲ ਕੱਲ ਸੋਚਿਆ ਸੀ ਯਾਰ ਕੱਲ ਵੀ ਕੁਛ ਨਾ ਕੁਛ ਦੇਖੀਏ। ਕੱਲ ਆਪਾਂ ਇੱਕ ਤਾਂ ਉਹ ਦੇਖਿਆ ਸੀਗਾ ਦੇਖਿਆ ਸੀਗਾ ਮਸਰੂਰ ਰੌਕ ਟੈਂਪਲ, ਤੇ ਅੱਜ ਚਲੋ ਸੋਚਿਆ ਵੀ ਯਾਰ ਹੁਣ ਬੰਦ ਹੈਗਾ ਪੰਜਾਬ, ਚਲੋ ਹੌਲੀ ਹੌਲੀ ਆਪਾਂ ਵਾਪਸ ਜਾਵਾਂਗੇ ਸ਼ਾਮ ਤੱਕ। ਤੇ ਆਪਾਂ ਇੱਥੇ ਅੱਜ ਜਾਂਦੇ ਜਾਂਦੇ ਰਾਹ 'ਚ ਆ ਇੱਕ ਦਰਿਆ ਪੈਂਦਾ ਸੀਗਾ, ਦਰਿਆ 'ਚ ਆਪਾਂ ਖੜ ਗਏ ਇੱਥੇ। ਤੇ ਦਰਿਆ 'ਚ ਨਾ ਇੱਕ ਚੀਜ਼ ਦੇਖੀ ਬੜੀ ਮਾੜੀ ਲੱਗੀ। ਆਹ ਦੇਖੋ, ਜਿਵੇਂ ਆਪਾਂ ਤੁਹਾਨੂੰ ਦਿਖਾਉਣੇ ਆ, ਆਹ ਬੜਾ ਗੰਦ ਪਾਇਆ ਹੋਇਆ ਲੋਕਾਂ ਨੇ। ਆਉਂਦੇ ਹੋਣਗੇ ਇੱਥੇ ਲੋਕ ਪਿਕਨਿਕ ਮਨਾਉਣ ਹਨਾ, ਪਰ ਬਹੁਤ ਮਾੜੀ ਗੱਲ ਆ ਉਹਨਾਂ ਦੀ ਕਿ ਚਲੋ ਤੁਸੀਂ ਕੁਦਰਤ ਦੇ ਸੁਹੱਪਣ ਨੂੰ ਜੇ ਤੁਸੀਂ ਠੀਕ ਨਹੀਂ ਕਰ ਸਕਦੇ, ਖਰਾਬ ਤਾਂ ਨਾ ਕਰੋ। ਤੇ ਗੱਲ ਬਹੁਤ ਮਾੜੀ ਹੈ। ਆਹ ਦੇਖੋ ਇੱਥੇ ਵੀ ਆਈ ਹੈ। ਤੇ ਅਸੀਂ ਅਸੀਂ ਜਦੋਂ ਵੀ ਕਿਤੇ ਜਾਂਦੇ ਆ, ਅਸੀਂ ਵੀ ਪਿਕਨਿਕ ਮਨਾਉਣੇ ਆ, ਅਸੀਂ ਵੀ ਖਾਣਾ ਦਾਣਾ ਪਕਾਉਣੇ ਆ ਆਪਦਾ, ਪਰ ਅਸੀਂ ਕੀ ਕਰਦੇ ਆ, ਅਸੀਂ ਆਪਦਾ ਨਾਲ ਇੱਕ ਵੇਸਟ ਲਿਫਾਫਾ ਰੱਖਦੇ ਆ। ਆਪਣੀ ਆਪਣੀ ਵੇਸਟ ਅਸੀਂ ਕੋਈ ਵੀ ਇੱਥੇ ਛੱਡ ਕੇ ਨਹੀਂ ਜਾਂਦੇ, ਅਸੀਂ ਨਾਲ ਲੈ ਕੇ ਜਾਂਦੇ ਆ। ਤੇ ਆਪਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਯਾਰ ਜਾਓ ਤੁਸੀਂ ਕੁਦਰਤ ਨੂੰ ਮਾਣੋ, ਕੁਦਰਤ ਬਾਹਾਂ ਖੋਲਦੀ ਆ ਹਨਾ। ਤੇ ਤਾਂ ਚਾਹੀਦਾ ਆਪਾਂ ਨੂੰ ਕਿ ਆਪਾਂ ਆਲਾ ਦੁਆਲਾ ਆਪਣਾ ਸਾਫ਼ ਰੱਖੀਏ। ਆਪਾਂ ਹੀ ਆਪਣੀ ਪ੍ਰਿਥਵੀ ਨੂੰ ਸਾਫ਼ ਰੱਖਣਾ, ਇਹ ਆਪਣਾ ਹੀ ਫਰਜ਼ ਬਣਦਾ ਹੈ। ਤਾਂ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਵੀ ਜਿਵੇਂ ਆਹ ਗੰਦ ਪਾਇਆ ਹੋਇਆ ਵੀ ਪਲੀਜ਼ ਜਾਓ, ਕੁਦਰਤ ਨੂੰ ਵੇਖੋ, ਕੁਦਰਤ ਦੇ ਨੇੜੇ ਰਹੋ, ਕੁਦਰਤ ਨਾਲ ਗੱਲਾਂ ਕਰੋ, ਪਰ ਇੱਥੇ ਗੰਦ ਨਾ ਪਾਓ। ਮੇਰੀ ਇਹੀ ਰਿਕੁਐਸਟ ਹੈ। ਆਪਾਂ ਸਭ ਨੂੰ ਇਹੀ ਕਹਿੰਦੇ ਹਾਂ ਕਿ ਪਲੀਜ਼ ਗੰਦ ਨਾ ਪਾਓ। ਤੁਸੀਂ ਨਾਲ ਆਪਣੇ ਇੱਕ ਲਿਫਾਫਾ ਰੱਖੋ ਜਿਹਦੇ 'ਚ ਤੁਸੀਂ ਆਪਣੀ ਵੇਸਟ ਵੇਸਟੇਜ ਪਾ ਸਕੋ। ਆਹ ਦੇਖੋ ਸਾਡਾ ਸਾਰਾ ਟੱਬਰ, ਉਹ ਸਾਡੇ ਜਵਾਕ ਗਏ ਆ ਫੋਟੋਆਂ ਖਿਚਾਉਣ ਉੱਧਰ, ਤੇ ਆਹ ਸਾਡੀ ਨੂੰਹ ਰਾਣੀ, ਇਹ ਤਿਆਰੀ 'ਚ ਹੈ ਫੋਟੋ ਸੈਸ਼ਨ ਦੀ। ਭਾਬੀ ਵੀ ਕਹਿੰਦੀ ਗੱਲ ਬਣਨੀ ਨਹੀਂ ਕਿ ਕੋਟ ਕੋਟ ਲਾਹ ਕੇ ਰੱਖਣਾ ਪੈਣਾ, ਕਹਿੰਦੀ ਫੇਰ ਬਣੂਗੀ। ਇਹ ਇੱਧਰ ਚਾਹਾਂ ਬਣੀ ਜਾਂਦੀਆਂ, ਮੈਗੀ ਮੈਗੀ ਬਣ ਰਹੀ ਹੈ ਇੱਧਰ, ਤੇ
ਤੇ ਉਧਰ ਕੁੰਭ ਜਾਣ ਦੀਆਂ ਤਿਆਰੀਆਂ ਹੋ ਰਹੀਆਂ, ਕੁੰਭ ਦੇ ਮੇਲੇ।
ਇੱਧਰ ਸਾਡੇ ਦੋ ਵੱਡੇ ਭਾਈ ਸਾਹਿਬ, ਇਹ ਕੁੰਭ ਜਾਣ ਦੀਆਂ ਤਿਆਰੀਆਂ ਦੀ ਗੱਲਾਂ ਬਾਤਾਂ ਹੋ ਰਹੀਆਂ ਹਨਾ। ਤੇ ਕਿੰਨਾ ਸੋਹਣਾ ਮਾਹੌਲ ਆ, ਸਾਹਮਣੇ ਚਾਂਦੀ ਰੰਗੇ ਪਹਾੜ ਚਮਕੀ ਜਾਂਦੇ ਆ ਤੇ ਆਪਾਂ ਦਰਿਆ 'ਚ ਬੈਠੇ ਆ ਪਿਕਨਿਕ ਮਨਾਉਣ ਲਈ। ਦਰਿਆ ਦਾ ਮਾਹੌਲ ਐਵੇਂ ਦਾ ਹੈ। ਹਾਂਜੀ,
ਹਾਂਜੀ,
ਬਣ ਗਈ ਹੈ ਮੈਗੀ।
ਮੈਗੀ ਬਣ ਗਈ। ਇਸ ਮੈਗੀ 'ਚ ਇੱਕ ਚੀਜ਼ ਸਪੈਸ਼ਲ ਹੈ ਵੀ ਅੱਗੇ ਨਾ ਜਦੋਂ ਵੀ ਕਦੇ ਮੈਗੀ ਬਣਾਈ ਆ ਤਾਂ ਹਮੇਸ਼ਾ ਮੈਗੀ ਦੋ ਜਾਣਿਆਂ ਲਈ ਜਾਂ ਤਿੰਨ ਜਾਣਿਆਂ ਲਈ ਬਣਦੀ ਹੈ, ਤੇ ਅੱਜ ਪਹਿਲੀ ਵਾਰ ਦਰਿਆ ਦੇ ਕੰਢੇ ਬਹਿ ਗਈ ਪੂਰੀ ਫੈਮਿਲੀ ਲਈ ਬਣ ਰਹੀ ਹੈ।
ਕੀ?
ਇਹ ਸਪੈਸ਼ਲ ਅੱਜ।
ਤੇ ਕੱਲ ਵੀ ਅਸੀਂ ਮੈਗੀ ਬਣਾਉਣ ਤਾਂ ਗਏ ਸੀਗੇ। ਕੱਲ ਦੀ ਗੱਲ ਤੁਹਾਨੂੰ ਦੱਸਦੇ ਆਂ। ਕੱਲ ਸ਼ਾਮ ਨੂੰ ਸਾਡੇ ਕੋਲ ਦੋ ਤਿੰਨ ਘੰਟੇ ਸੀ। ਅਸੀਂ ਸੋਚਿਆ ਯਾਰ ਵੀ ਚਲੋ ਕੁਝ ਨਵਾਂ ਦੇਖੀਏ, ਤੇ ਅਸੀਂ ਨੈਟ ਤੋਂ ਸਰਚ ਕਰਕੇ ਇੱਕ ਮਸ਼ਿਆਰ ਕੀ ਸੀਗਾ, ਮਸ਼
ਮਛਿਆਰ ਫਾਲ ਹੈ ਉਧਰ, ਮਛਿਆਰ ਕੇ ਮਛਿਆਲ ਉਧਰ ਨੂੰ ਚਲੇ ਗਏ ਪਰ ਹਾਂਜੀ
ਮਛਰਾਲ ਮਛਰਾਲ।
ਮਸ਼ਰਾਲ, ਹਾਂ,
ਮਸ਼ਰਾਲ ਤੇ ਪਰ ਉਹ ਰਸਤਾ ਇੰਨਾ ਕੁ ਜ਼ਿਆਦਾ ਡੇਂਜਰਸ ਔਰ ਟੁੱਟਿਆ ਹੋਇਆ ਸੀ, ਬਹੁਤ ਜ਼ਿਆਦਾ। ਤੇ ਗੁਰਦਾਸ ਮਾਨ ਜੀ ਦਾ ਗਾਣਾ ਮੈਨੂੰ ਯਾਦ ਆ ਰਿਹਾ ਸੀਗਾ ਵੀ ਜਿਸ ਰਸਤੇ ਦਾ ਪਤਾ ਨਾ ਹੋਈਏ।
ਉਸ ਰਸਤੇ ਨਾ ਪਈਏ।
ਕੱਲ ਸਾਡੇ ਨਾਲ ਉਹੀ ਹਾਲ ਹੋਇਆ। ਆਪਾਂ ਇੱਕ ਕਿਲੋਮੀਟਰ ਪਹਿਲਾਂ ਤੋਂ ਮੁੜ ਕੇ ਆਏ ਆ ਕਿਉਂਕਿ ਇੰਨਾ ਕੁ ਜ਼ਿਆਦਾ ਉਹ ਤਿਲਕਣਾ, ਚਿੱਕੜ ਤੇ ਗੰਦਾ ਰਸਤਾ ਸੀਗਾ ਤੇ ਉਧਰੋਂ ਹਨੇਰਾ ਵੀ ਹੋ ਰਿਹਾ ਸੀਗਾ। ਤੇ ਪਰ ਅੱਜ ਦੇ ਮੂਮੈਂਟ ਨੇ ਉਸ ਚੀਜ਼ ਦੀ ਕਮੀ ਨੂੰ ਪੂਰਾ ਕਰਤਾ।
ਤੇ ਇਹ ਗੱਲ ਨਾ ਕਈ ਵਾਰੀ ਕੁਝ ਗਾਣੇ ਆਪਾਂ ਸੁਣ ਲੈਂਦੇ ਆ, ਗਾਣੇ ਸੁਣ ਲੈਂਦੇ ਆ ਆਪਾਂ, ਤੇ ਉਦੋਂ ਉਹਦੇ ਮਤਲਬ ਨਹੀਂ ਸਮਝ ਆਉਂਦੇ, ਪਰ ਕੱਲ ਇਸ ਗੱਲ ਦਾ ਸਾਨੂੰ ਮਤਲਬ ਸਮਝ ਆ ਗਿਆ। ਤੇ ਆਪਾਂ ਤੁਹਾਨੂੰ ਵੀ ਸਭ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਕਿ ਕੱਲ ਸਾਡੇ ਨਾਲ ਇਹੀ ਹੋਈ ਵੀ ਚਲੋ ਯਾਰ ਥੋੜਾ ਜਿਹਾ ਹੋਰ ਗਾਂਹ ਜਾਂਦੇ ਆ, ਰਾਹ ਸਹੀ ਹੋ ਜੂ, ਥੋੜਾ ਜਿਹਾ ਹੋਰ ਜਾਂਦੇ ਆ, ਰਾਹ ਸਹੀ ਹੋ ਜੂ, ਪਰ ਅੱਗੇ ਜਾ ਕੇ ਇੰਨਾ ਕੁ ਡੇਂਜਰਸ ਹੋ ਗਿਆ ਉਹ ਰਾਹ ਵੀ ਸਾਨੂੰ ਉੱਥੋਂ ਮੁੜਨਾ ਪੈ ਗਿਆ।
ਤੇ ਦੱਸਿਆ ਵੀ ਨਹੀਂ ਕਿਸੇ ਨੇ। ਅਸੀਂ ਇੱਕ ਦੋ ਜਾਣਿਆਂ ਨੂੰ ਪੁੱਛਿਆ ਵੀ ਵੀ ਕਿਵੇਂ ਆ ਰਾਹ, ਹਾਂ ਠੀਕ ਆ, ਓਕੇ ਆ, ਔਰ ਦੱਸਿਆ ਵੀ ਨਹੀਂ। ਔਰ ਟਰਨ ਵੀ ਐਨੇ ਕੁ ਜ਼ਿਆਦਾ ਖਤਰਨਾਕ ਸੀ ਨਾ, ਰੋਡ ਵੀ ਬਹੁਤ ਛੋਟੀ ਸੀ ਤੇ ਮਤਲਬ ਕਿ ਕੋਈ ਦੱਸਦਾ ਵੀ ਨਹੀਂ ਸਹੀ ਤਰੀਕੇ ਦੇ ਨਾਲ।
ਤੇ ਹੁਣ ਇੱਥੋਂ ਇਹੀ ਸਿੱਟਾ ਨਿਕਲਦਾ ਹੈ ਵੀ ਜੇ ਗੱਲ ਦਾ ਪੂਰੀ ਤਰ੍ਹਾਂ ਨਾ ਪਤਾ ਹੋਵੇ ਤਾਂ ਉੱਥੇ ਪੰਗਾ ਨਹੀਂ ਲੈਣਾ ਚਾਹੀਦਾ।
ਤੇ ਰਿਵਿਊ ਵੀ ਬੜੇ ਸੀ ਉਸ ਬਾਰੇ, ਕਹਿੰਦੇ ਠੀਕ ਹੈ ਠੀਕ ਹੈ, ਸਾਰਾ ਕੁਝ ਦੇਖ ਕੇ ਗਏ ਸੀਗੇ, ਪਰ ਨਹੀਂ, ਪਰ ਫਿਰ ਨਹੀਂ, ਜਮਾਂ ਹੀ ਨਹੀਂ।
ਗੱਲ ਬਣੀ ਨਹੀਂ।
ਬਹੁਤ ਜ਼ਿਆਦਾ ਮਤਲਬ ਪੂਰੀ ਫੈਮਿਲੀ ਸੀਗੀ ਤੇ ਬਹੁਤ ਔਖਾ ਸੀਗਾ ਕੰਮ।
ਚਲੋ ਬੰਦਾ ਡਿੱਗ ਡਿੱਗ ਹੀ ਸਵਾਰ ਹੁੰਦਾ। ਆਪਾਂ ਉਹ ਗੱਜ ਦਰਿਆ, ਉਹ ਦਰਿਆ ਦਾ ਨਾਂ ਸੀਗਾ ਗੱਜ, ਉੱਥੋਂ ਆਪਾਂ ਨਿਕਲੇ ਸੀਗੇ ਤੇ ਉੱਥੇ ਆਪਾਂ ਤੁਹਾਨੂੰ ਪਤਾ ਹੀ ਆ ਵੀ ਮੈਗੀ ਖਾਧੀ ਸੀਗੀ, ਚਾਹ ਪੀਤੀ ਸੀ। ਤੇ ਉਸ ਤੋਂ ਬਾਅਦ ਰਾਹ ਦੇ ਵਿੱਚ ਨਾ ਆਹ ਬਗਲਾਮੁਖੀ ਮੰਦਿਰ ਦੇ ਕੋਲੇ ਇੱਕ ਵਿਊ ਪੁਆਇੰਟ ਬਣਦਾ। ਬਹੁਤ ਲੋਕ ਇੱਥੇ ਰੁਕਦੇ ਆ ਇਹ ਵਿਊ ਨੂੰ ਦੇਖਣ ਵਾਸਤੇ, ਤੇ ਆਪਾਂ ਵੀ ਇੱਥੇ ਰੁਕ ਗਏ। ਤੇ ਜਵਾਕਾਂ ਨੇ ਥੋੜਾ ਜਿਹਾ ਹੁੰਦਾ ਹੀ ਹੈ, ਬੇਟੇ ਨੇ ਕਿਹਾ ਕਿ ਮੈਂ ਇੱਥੇ ਮੋਮੋਜ਼ ਖਾਣੇ ਆ, ਤੇ ਇੱਧਰ ਬਾਈ ਦਰੀ ਤੇ ਬਹਿ ਗਿਆ ਆ ਕੇ ਮੋਮੋਜ਼ ਖਾਣ।
ਇੱਧਰ ਡਰਿੰਕ
ਤੇ ਇੱਧਰ ਬਾਈ ਜੀਆਂ ਕੋਲੋਂ ਆਪਾਂ ਲੈ ਲਿਆ ਲੈਮਨ ਸੋਡਾ, ਖਾਧਾ ਪੀਤਾ ਹਜਮ ਕਰਨ ਵਾਸਤੇ।
ਜੋ ਕਿ ਬਹੁਤ ਸਵਾਦ ਹੈ।
ਸਵਾਦ ਹੈ,
ਹਾਂ, ਮੈਂ ਇੱਕ ਘੁੱਟ ਭਰ ਚੁੱਕੀ ਹਾਂ।
ਠੀਕ ਹੈ।
ਹਾਂਜੀ, ਹੁਣ ਆਪਾਂ ਇੱਥੇ ਖੜੇ ਆ ਤੇ ਜਿਹੜਾ ਹੈਗਾ ਏ ਡਾਈਜੈਸਟਿਵ ਡਰਿੰਕ ਪੀਤਾ ਜਾ ਰਿਹਾ ਏ। ਵੈਸੇ ਹੋਇਆ ਸਾਨੂੰ ਕੁਛ ਨਹੀਂ ਸੀ, ਵੈਸੇ ਹੀ ਸ਼ੌਂਕ ਵਜੋਂ ਹੀ ਪੀ ਰਹੇ ਆ। ਤੇ ਜਿਹੜਾ ਬਣਾਇਆ ਏ ਉਹ ਇਧਰੋਂ ਆਪਾਂ ਲਿਆ ਏ ਮੋਮੋਜ਼, ਔਰ ਇਹਨਾਂ ਨੇ ਡਰਿੰਕ ਬਣਾਇਆ ਬਹੁਤ ਵਧੀਆ ਸੀਗਾ। ਤੇ ਇਹਨਾਂ ਕੋਲ ਜਿਹੜਾ ਪੁਆਇੰਟ ਵੇਖਦਾ ਏ, ਵਿਊ ਪੁਆਇੰਟ ਕਮਾਲ ਦਾ ਏ। ਤੇ ਤੁਸੀਂ ਥੋੜਾ ਜਿਹਾ ਦੱਸੋਗੇ ਕਿਹੜਾ ਏਰੀਆ ਜੀ?
ये मैं ये है बगलामुखी के आसपास, बगलामुखी के नियर कम से कम दो किलोमीटर।
ਦੋ ਕਿਲੋਮੀਟਰ।
हाँ, रानीताल और बगलामुखी के बीच की जगह ये।
ਨਾਮ ਕਿਆ ਜੀ?
ਠੀਕ ਹੈ ਜੀ।
ਨਾਮ ਧਾਰ ਪਨਿਆਲੀ।
धार पन्याली। हाँ जी, वहाँ पे जू बन रहा है, यहाँ पर ये जू बन रहा है, बहुत बढ़िया। ये जू बन रहा है, ये जू की बाउंड्री बन रही है।
ਅੱਛਾ ਜੀ,
ਅੱਛਾ ਅੱਛਾ,
हाँ जी, ये जू की बाउंड्री बन रही है।
ਠੀਕ ਹੈ।
ਓਕੇ, ਜਿਹੜੀ ਬਾਉਂਡਰੀ ਸਾਰੀ ਜੂ ਕਰਕੇ ਲਓ।
ये सारी जू है सर।
ਠੀਕ ਹੈ, ਠੀਕ ਹੈ,
ਇਹ ਚੱਲ ਪਿਆ ਜੂ ਕਿ ਹਜੇ ਬਣ ਰਿਹਾ?
नहीं नहीं नहीं, आज तो शुरू हुआ काम, अभी तो इसमें कम से कम तीन साल लगेंगे।
ਬੜੀ ਨਾ ਹੈ ਬੱਚਾ।
ਅੱਛਾ, ਇੰਨਾ ਟਾਈਮ ਲੱਗ ਜਾਏਗਾ।
हाँ जी, तीन चार साल लगेंगे अभी।
ਠੀਕ ਹੈ ਜੀ।
हाँ जी, हाँ जी,
ਚਲੋ, ਜੋ ਵੀ ਇਹਨਾਂ ਨੇ ਬਣਾਇਆ ਬਹੁਤ ਵਧੀਆ ਹੈ ਔਰ ਸਾਫ ਸੁਥਰਾ ਹੈ। ਠੀਕ ਹੈ ਜੀ, ਓਕੇ।
Thank you ਜੀ।
ठीक है मैडम जी।
ਲਓ ਜੀ, ਆਪਾਂ ਹੁਣ ਪੰਜਾਬ 'ਚ ਐਂਟਰ ਹੋ ਗਏ ਆ। ਹਿਮਾਚਲ ਆਪਾਂ ਛੱਡਤਾ ਤੇ ਪੰਜਾਬ 'ਚ ਆ ਗਏ ਆ। ਤੇ ਬਸ ਥੋੜੀ ਦੇਰ ਪਹਿਲਾਂ ਹੀ ਇਹੋ ਜਿਹਾ ਮੌਸਮ ਸਟਾਰਟ ਹੋਇਆ, ਪਿੱਛੇ ਤਾਂ ਧੁੱਪ ਸੀਗੀ ਤੇ ਹੁਣ ਇੱਥੇ ਪੂਰੀ ਧੁੰਦ ਹੈ।
ਹੁਣ ਆਪਾਂ ਇੱਥੇ ਚੱਲੇ ਆ Nature retreat chohal, ਤੇ ਇਹ ਹੈਗੀ ਆ ਜਿਹੜਾ ਇਹ ਹੈਗਾ ਆਪਣਾ ਮਤਲਬ ਵਿਊ ਪੁਆਇੰਟ ਕਹਿ ਲਓ, ਇਹ ਹੈਗਾ ਆਹ ਵਾਲੀ ਰੋਡ ਤੇ। ਤੇ ਇਹ ਰੋਡ ਇਧਰੋਂ ਤਾਂ ਇਹ ਆਉਂਦੀ ਹੈ ਚਿੰਤਪੁਰਨੀ ਤੋਂ ਤੇ ਇੱਧਰ ਜਾਂਦੀ ਹੈ ਹੁਸ਼ਿਆਰਪੁਰ ਨੂੰ। ਇੱਥੇ ਬਣਿਆ ਹੋਇਆ ਇਹ ਵੇਖਣ ਵਾਲੀ ਜਗ੍ਹਾ ਹੈ। ਚਲੋ ਵੇਖਦੇ ਹਾਂ ਚੱਲ ਕੇ। ਹੁਣ ਆਪਾਂ ਪੰਜਾਬ ਚ ਐਂਟਰ ਕਰ ਗਏ ਤੇ ਆਪਾਂ ਹੱਦ ਲੰਘ ਕੇ ਪੰਜਾਬ ਦੀ, ਹਿਮਾਚਲ ਦੀ ਸੌਰੀ, ਤੇ ਪੰਜਾਬ ਚ ਆ ਗਏ। ਤੇ ਪੰਜਾਬ ਚ ਹੁਸ਼ਿਆਰਪੁਰ ਦੇ ਨੇੜੇ ਆ Nature retreat Chohal. Chohal dam ਤੇ ਬਣਿਆ ਹੋਇਆ ਇਹ ਪੰਜਾਬ ਸਰਕਾਰ ਦਾ ਹੈ। ਤੇ ਅੰਦਰ ਦਾ ਅੰਦਰ ਦੇ ਜਿਹੜੇ ਝਾਕੇ ਵਾਕੇ ਉਹ ਕੁਛ ਐਵੇਂ ਦੇ ਆ, ਜਿਵੇਂ ਇੱਧਰ ਸਾਡਾ ਪਿੰਡ ਬਣਿਆ ਹੋਇਆ। ਤੇ ਪਿੰਡਾਂ ਵਾਲਾ ਮਾਹੌਲ ਉਵੇਂ ਹੀ ਬਣਾਇਆ ਵਾ। ਇੱਧਰ ਜਿਵੇਂ ਮੰਜਾ ਪਿਆ ਏ, ਘੜੇ ਪਏ ਐ, ਪੁਰਾਣਾ ਫੋਨ ਪਿਆ ਏ, ਸੰਦੂਕੜੀ ਪਈ ਐ, ਚੱਕੀ ਪਈ ਐ, ਆ ਮੂੜਾ ਪਿਆ ਏ ਤੇ ਬਲਦਾਂ ਦੀ ਜੋੜੀ ਖੜੀ ਐ। ਤੇ ਇਧਰੋਂ ਮਿਲਦਾ ਮੱਕੀ ਦੀ ਰੋਟੀ ਮਿਲਦੀ ਹੈ ਤੇ ਸਰੋਂ ਦਾ ਸਾਗ ਮਿਲਦਾ, ਲੱਸੀ ਤੇ ਗੁੜ ਦੀ ਚਾਹ। ਆ ਚੌਹਾਲ ਡੈਮ ਤੇ ਨਾ ਜਿਵੇਂ ਆਪਾਂ ਠਾਣਾ ਡੈਮ ਤੇ ਦੇਖੀਆਂ ਸੀਗੀਆਂ ਹਟਸ ਬਣੀਆਂ ਹੋਈਆਂ, ਤੇ ਐਵੇਂ ਦੀਆਂ ਹਟਸ ਇੱਥੇ ਵੀ ਬਣੀਆਂ ਹੋਈਆਂ। ਤੇ ਮੌਸਮ ਥੋੜਾ ਜਿਹਾ ਅੱਜ ਜਿਵੇਂ ਧੁੰਦ ਜੇ ਵਾਲਾ, ਇਸ ਕਰਕੇ ਬਹੁਤਾ ਕਲੀਅਰ ਨਹੀਂ ਦਿਖਦਾ। ਤੇ ਇੱਥੇ ਵੀ ਉਹੀ ਸੇਮ ਰੈਂਟ ਸੈਂਤੀ ਸੌ ਪੰਜਾਹ ਰੁਪਏ, ਇੱਥੇ ਵੀ ਉਹੀ ਰੈਂਟ ਲੈਂਦੇ ਆ ਇਹਨਾਂ 'ਚ ਰਹਿਣ ਦਾ। ਤੇ ਜਿਵੇਂ ਇੱਕ ਆ ਏ
ਖੈਰ ਸ਼ੀਸ਼ਮ।
ਤੇ ਸ਼ੀਸ਼ਮ, ਜਿਵੇਂ ਇਹਦਾ ਨਾਂ ਹੈਗਾ ਖੈਰ। ਖੈਰ ਇੱਕ ਰੁੱਖ ਦਾ ਨਾਂ ਏ, ਉਹਦੇ ਨਾਂ ਤੇ ਰੱਖਿਆ ਹੋਇਆ। ਕਹਿੰਦੇ ਉਹ ਜਿਹੜਾ ਰੁੱਖ ਹੈ ਨਾ ਉਹ ਕਾਫੀ ਕੋਸਟਲੀ ਹੁੰਦਾ ਤੇ ਉਹਨੂੰ ਵੱਢਣ ਤੇ ਭਾਰੀ ਜੁਰਮਾਨਾ ਲੱਗਦਾ। ਤੇ ਆਹ ਜਿਹੜੀ ਦੂਜੀ ਹੈ ਇਹਦਾ ਨਾਂ ਹੈਗਾ ਸ਼ੀਸ਼ਮ।
ਬਾਕੀ ਆਪਾਂ ਤਾਂ ਇਹਨੂੰ ਦੇਖਣ ਹੀ ਆਏ ਆ, ਤੇ ਜੇ ਆਪਾਂ ਰਹਿਣਾ ਹੁੰਦਾ ਫਿਰ ਆਪਾਂ ਅੰਦਰੋਂ ਖੋਲ ਕੇ ਤੁਹਾਨੂੰ ਦਿਖਾਉਂਦੇ ਵੀ ਇਹ ਅੰਦਰੋਂ ਕਿਵੇਂ ਆ। ਬਾਕੀ ਕੋਈ ਗੱਲ ਨਹੀਂ, ਆਏ ਹੋ ਕੁਛ ਨਹੀਂ ਕਹਿੰਦੇ, ਇੱਥੇ ਆਪਾਂ ਖੜ ਖੁੜ ਤਾਂ ਸਕਦੇ ਹੀ ਆ।
ਬਾਕੀ ਇਹ ਨਾ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ ਏ, ਕਿਉਂਕਿ ਉਹਦੀ ਜਿਹੜੀ ਆਪਾਂ ਉੱਥੇ ਦੇਖੀ ਸੀਗੀ ਉਹ ਠਾਣਾ ਡੈਮ, ਉਹਦੇ ਅੰਦਰ ਕੱਪੜਾ ਲ- ਕੱਪੜਾ ਲਾ ਕੇ ਬਣਾਇਆ ਹੋਇਆ ਸੀ ਨਾ, ਇਹ ਸਾਰਾ ਅੰਦਰੋਂ ਲੱਕੜ ਦਾ ਬਣਿਆ ਹੋਇਆ ਹੈ।
ਹੁਣ ਆਪਾਂ ਚੱਲੇ ਆ ਬੋਟਿੰਗ ਵਾਲੇ ਪਾਸੇ। ਬੋਟਿੰਗ ਵਾਲੇ ਪਾਸੇ ਨੂੰ ਜਾਣ ਵਾਸਤੇ ਥੋੜਾ ਜਿਹਾ ਕੰਮ ਲੈ
ਜਿਹੜਾ ਰਾਹ ਏ, ਹਾਂ ਇੰਨਾ ਜ਼ਰੂਰ ਹੈ ਵੀ ਜ਼ਿਆਦਾ ਛੋਟੇ ਬੱਚੇ ਤੇ ਜ਼ਿਆਦਾ ਬਜ਼ੁਰਗ,
ਇਸ ਰਾਹ ਤੇ ਨਾ ਜਾਣ,
ਹਾਂ ਮਤਲਬ ਕਿ ਥੋੜਾ ਜਿਹਾ, ਥੋੜਾ ਨਹੀਂ ਕਾਫੀ ਜ਼ਿਆਦਾ ਪ੍ਰੋਟੈਕਸ਼ਨ ਦੀ ਲੋੜ ਆ।
ਤੇ ਬਾਕੀ ਤੁਹਾਨੂੰ ਰਾਹ ਦਿਖਾਉਣੀ ਹੈ। ਚੱਲੇ ਆਪਾਂ ਥੱਲੇ ਨੂੰ।
ਬਜ਼ੁਰਗ ਤਾਂ ਜਾਣ ਹੀ ਨਾ ਮੇਰੇ ਹਿਸਾਬ ਨਾਲ,
ਸਹੀ ਗੱਲ ਹੈ, ਰਾਹ
ਤੇ ਬੱਚਿਆਂ ਨੂੰ ਆਪਾਂ ਪ੍ਰੋਟੈਕਸ਼ਨ ਦੇ ਨਾਲ ਲੈ ਕੇ ਜਾ ਸਕਦੇ ਹਾਂ ਵਧੀਆ।
ਪਰ ਧਿਆਨ ਦੇ ਕੇ, ਐ ਨਹੀਂ ਵੀ ਆਪ ਕਿਤੇ ਤੇ ਨਿਆਣੇ ਕਿਤੇ, ਹਨਾ?
ਹਾਂਜੀ
ਨਹੀਂ ਉਸ ਤੋਂ ਬਾਅਦ ਐ ਹੋਊਗਾ ਵੀ ਆਪ ਕਿਤੇ ਪਏ ਹੋਵਾਂਗੇ ਤੇ ਨਿਆਣੇ ਕਿਤੇ ਪਏ ਹੋਣਗੇ।
ਹਾਂ, ਇੱਕ ਆਏਂ ਆ ਵੀ ਦੇਖਣ ਨੂੰ ਲੱਗਦਾ ਹੋਊਗਾ ਵੀ ਠੀਕ ਹੈ, ਪਰ ਇੱਕੋਦਮ ਢਲਾਣ ਆਉਂਦੀ ਹੈ, ਕਿਸੇ ਕਿਸੇ ਥਾਂ ਤੇ ਤਾਂ ਇੱਕੋਦਮ ਬਹੁਤ ਜ਼ਿਆਦਾ ਆਉਂਦੀ ਹੈ।
ਬਾਕੀ ਨਾਲ ਨਾਲ ਫਿਰ ਤੁਹਾਨੂੰ ਅਸੀਂ ਜਾਈ
ਇੱਕ ਲੇਡੀਜ਼ ਲਈ ਜਾਂ ਕੁੜੀਆਂ ਲਈ ਇਹ ਵੀ ਹੈ ਵੀ ਆਏ ਨਹੀਂ ਵੀ ਸੂਟ ਪਾ ਲਿਆ ਔਰ ਐਡੀ ਐਡੀ ਹੀਲ ਵਾਲੀ ਫੁੱਟਵੀਅਰ ਪਾ ਲਏ।
ਆਓ ਜਾਂ ਸ਼ਰਾਰਾ ਪਾ ਲਿਆ।
ਹਾਂ, ਉਹ ਜਦੋਂ ਅਸੀਂ ਪਿਛਲੀ ਵਾਰ ਆਏ ਸੀ, ਵਿਚਾਰੀਆਂ ਕਈ ਟੱਕਰੀਆਂ ਕੁੜੀਆਂ, ਤੇ ਉਹ ਤਾਂ ਉਹਨਾਂ ਦਾ ਬੁਰਾ ਹਾਲ ਸੀ ਉਹਨਾਂ ਦਾ।
ਚਲੋ ਨਾਲ ਨਾਲ ਚੱਲਦੇ ਵੀ ਰਹੋ ਤੇ ਗੱਲਾਂ ਵੀ ਸੁਣਾਉਂਦੇ ਰਹੋ, ਕਿਉਂਕਿ ਚੱਲਣ ਨਾਲ ਹੀ ਰਾਹ ਮੁੱਕਣਾ।
ਹਾਂਜੀ ਬਿਲਕੁਲ।
ਠੀਕ ਹੈ ਜੀ। ਬਾਕੀ ਤੁਸੀਂ ਆ ਦੇਖੀ ਚੱਲੋ ਵੀ ਕਿਵੇਂ ਆ ਇਹ ਰਾਹ।
ਯਾਰ ਇੱਥੇ ਡਰ ਵੀ ਲੱਗਦਾ।
ਇਹ ਤਾਂ ਸੁੰਨ ਸੁੰਨਾ ਜਿਹਾ ਹੀ ਹੈ, ਪਰ ਠੀਕ ਹੈ, ਡਰ ਨੂੰ ਤਾਂ ਇੱਥੇ ਕਿਹੜਾ ਕੋਈ ਜਾਨਵਰ ਆਉਣਾ ਹੈ।
ਹਾਂ, ਕਿਉਂ ਇੱਥੇ ਜੰਗਲੀ ਸੂਰ ਹੈਗੇ ਆ,
ਹਾਂ, ਜੰਗਲੀ ਸੂਰ ਹੈਗੇ ਆ, ਕਿਉਂਕਿ ਜਦੋਂ ਅਸੀਂ ਪਹਿਲਾਂ ਰੁਕੇ ਸੀ ਇੱਕ ਵਾਰੀ ਤੇ ਉੱਥੇ ਜੰਗਲੀ ਸੂਰ ਆ ਗਿਆ ਰਾਤ ਨੂੰ, ਤੇ
ਗਰੁੱਪ ਚ ਆਈ ਸੀ, ਗਰੁੱਪ ਚ।
ਹਾਂ, ਪਰ ਇਹਨਾਂ ਨੂੰ ਫਿਰ ਹਿਸਾਬ ਹੈ ਭਜਾਉਣ ਦਾ, ਇਹਨਾਂ ਨੇ ਫਿਰ ਭਜਾ ਤੇ ਉਹ ਰਾਤ ਨੂੰ। ਰੋਜ਼ ਹੈਗੇ ਆ ਜੰਗਲੀ ਸੂਰ ਹੈਗੇ ਆ, ਮੋਰ ਹੈਗੇ ਆ ਇੱਥੇ। ਇੰਨੀ ਕੁ ਜਿਹੜੀ ਸਾਨੂੰ ਜਿੰਨੀ ਕੁ ਸਾਨੂੰ ਗੱਲ ਪਤਾ ਉਹ ਇੰਨਾ ਕੀ ਆ, ਵਾਹਵਾ ਪਰ ਹੋਊਗਾ ਹੋਰ ਵਾਹਵਾ ਕੁਝ ਵੀ, ਪਰ ਆਪਾਂ ਨੂੰ ਤਾਂ ਇੰਨਾ ਕੀ ਪਤਾ ਸੀਗਾ। ਤੇ ਹੁਣ ਫੇਰ ਦੇਖੋ ਤੁਸੀਂ ਅੱਗੇ ਹੋਰ ਡੇਂਜਰਸ ਰਸਤਾ।
ਧਿਆਨ ਨਾਲ ਬਈ ਓਏ।
ਪਿਛਲੀ ਵਾਰ ਨਾਲੋਂ ਕੁਝ ਜ਼ਿਆਦਾ ਸੁਧਾਰ ਕਰਤਾ ਹੈ ਰਸਤੇ ਦਾ।
ਹਾਂ,
ਪਹਿਲਾਂ ਇਹ ਸਟੈਪ ਹੈ ਨਹੀਂ ਸੀ, ਇਹ ਵਾਲੇ ਸਟੈਪ। ਤੇ ਜਿਵੇਂ ਜਿਵੇਂ ਲੋਕ ਆਉਂਦੇ ਰਹਿੰਦੇ ਆ, ਉਵੇਂ ਉਵੇਂ ਇੰਪਰੂਵਮੈਂਟ ਹੁੰਦੀ ਰਹਿੰਦੀ ਆ, ਹਨਾ?
ਫਿਸਲਣ ਹੈ ਥੋੜੀ ਜਿਹੀ, ਧਿਆਨ ਨਾਲ ਚੱਲਣਾ ਪੈਣਾ।
ਬਾਰਿਸ਼ ਪੈ ਕੇ ਹਟੀ ਹੈ ਨਾ।
ਹਾਂ, ਬਾਕੀ ਨਾ ਪਹਿਲਾਂ ਵੀ ਅਸੀਂ ਇੱਕ ਵਾਰੀ ਬੋਟਿੰਗ ਕੀਤੀ ਸੀਗੀ ਤੇ ਉਹ ਮੋਟਰ ਬੋਟ ਵਾਲਾ ਬਾਈ ਉਹ ਲਹਿਰਾਂ ਬੜੀਆਂ ਬਣਾਉਂਦਾ ਤੇ ਉੱਪਰ ਨੀਚੇ ਨਜ਼ਾਰਾ ਬਹੁਤ ਆਉਂਦਾ। ਬਾਕੀ ਅੱਜ ਦੇਖਦੇ ਹਾਂ ਅੱਜ ਕੀ ਗੱਲਬਾਤ ਹੈ। ਲਓ ਜੀ, ਹੁਣ ਥੋੜਾ ਜਿਹਾ ਰਾਹ ਹੋਰ ਡੇਂਜਰਸ ਹੋ ਗਿਆ, ਕਿਉਂਕਿ ਇੱਧਰ ਜੇ ਤੁਸੀਂ ਦੇਖ ਸਕਦੇ ਹੋਵੋਗੇ ਤਾਂ ਇੱਧਰ ਪੂਰੀ ਡੂੰਘੀ ਖਾਈ ਹੈ ਤੇ ਰਾਹ ਵੀ ਛੋਟਾ ਹੋ ਗਿਆ।
ਹਜੇ ਤਾਂ ਥੱਲੇ ਜਾ ਰਹੇ ਆ ਤਾਂ ਆਸਾਨ ਲੱਗਦਾ, ਜਦੋਂ ਚੜਾਂਗੇ ਉਦੋਂ
ਉਦੋਂ ਸਾਹ ਚੜੂਗਾ ਹੈ। ਉਹ ਤਾਂ ਗੱਲ ਵੀ ਕਿਸ਼ਤਾਂ 'ਚ ਦੱਸਣੀ ਪੈਂਦੀ ਹੈ ਨਾਮ ਲੈ ਕੇ ਹੈ। ਬੋਲਣ ਨੂੰ ਜੀ ਨਹੀਂ ਕਰਦਾ ਬੰਦੇ ਦਾ ਜਦੋਂ ਸਾਹ ਚੜਿਆ ਹੁੰਦਾ ਨਾ। ਹੁਣ ਤਾਂ ਗੱਲਾਂ ਕਰੀ ਜਾਂਦੇ, ਥੱਲੇ ਨੂੰ ਜਾਈ ਜਾਂਦੇ ਆ। ਚੱਲ ਚੱਲ, ਕੀ ਹੋ ਗਿਆ?
ਜਿੱਥੇ
ਪਹੁੰਚਣ ਵਾਲੀ ਹੈ ਹਨਾ?
ਨਹੀਂ, ਥੋੜਾ ਰਹਿੰਦਾ ਹੈ।
ਨੇੜੇ ਲੱਗਦੇ ਆ ਹੈ।
ਨਵਾਂ ਯਾਰ ਆਹ ਬਣਾਇਆ। ਸਹੀ ਹੈ, ਗਲਤ ਤਾਂ ਨਹੀਂ ਆ ਗਏ?
ਨਵਾਂ ਤਾਂ ਨਹੀਂ ਹੈ।
ਸਹੀ ਹੈ।
ਸਹੀ ਹੈ, ਗਲਤ ਨਹੀਂ ਹੈ ਇਹ।
ਹੋਰ ਫਿਰ
ਗਲਤ ਆ ਕੇ ਤਾਂ ਅੱਗੋਂ ਸ਼ੇਰ ਆ ਜਾਊਗਾ, ਸ਼ੇਰ ਕਹੂਗਾ ਹੈ।
ਨਾ, ਇਹੋ ਜਿਹੇ ਰਾਹਾਂ ਤੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ।
ਅੱਛਾ, ਜੇ ਸ਼ੇਰ ਆ ਗਿਆ ਫਿਰ ਆਪਾਂ ਤਾਂ ਕੁਝ ਨਹੀਂ ਕਹਿਣਾ, ਜੋ ਕੁਝ ਕਹੂਗਾ ਸ਼ੇਰ ਹੀ ਕਹੂਗਾ। ਤੂੰ ਐਂ ਸੋਚ ਲੈ ਵੀ ਤਾਂ ਵੀ ਚੜਨਾ ਹੈ, ਉਤਰੀ ਤਾਂ ਜਾਂਦੇ ਆ। ਹੈ ਓਏ,
ਚੜ ਜਾਂਗੇ, ਐਡੇ ਤਾਂ ਮਾੜੇ ਹੈ ਨਹੀਂ।
ਕਾਫੀ ਤਕੜੇ ਆ। ਲਓ ਜੀ, ਪਹੁੰਚ ਗਏ ਆਪਾਂ ਉਸੇ ਪੁਆਇੰਟ ਤੇ ਜਿਹਦੇ ਲਈ ਆਪਾਂ ਚੱਲੇ ਸੀ। ਹਾਂ ਬਾਈ, ਕਿਵੇਂ ਆ?
ਇੱਥੇ ਜਿਹੜੀ ਹੈਗੀ ਹੈ ਮੋਟਰ ਬੋਟ ਤਾਂ ਨਹੀਂ ਹੈ, ਨਹੀਂ ਆਪਾਂ ਕਰਨ ਆਏ ਸੀ।
ਹਾਂ, ਮੋਟਰ ਬੋਟ ਹੈ ਨਹੀਂ? ਹਾਂ,
ਇੱਕ ਤਾਂ ਉਹ ਬਲੂਨ ਹੈ ਤੇ
ਨਹੀਂ ਮੋਟਰ ਬੋਟ ਫਿਰ ਤੇ ਨਜ਼ਾਰਾ ਹੀ ਨਹੀਂ ਹੋਣਾ ਆਪਾਂ ਨੂੰ ਤਾਂ।
ਹਾਂ ਚਲੋ, ਤੇ ਬਲੂਨ ਦੇ ਵਿੱਚ ਦੋ ਸੌ ਰੁਪਇਆ ਪਰ ਪਰਸਨ ਹੈ, ਤੇ ਜੇ ਬੋਟਿੰਗ ਵੈਸੇ ਕਰਨੀ ਹੈ ਪੈਡਲ ਵਾਲੀ ਤਾਂ ਡੇਢ ਸੌ ਰੁਪਇਆ ਪਰ ਪਰਸਨ ਹੈ।
ਅੱਛਾ,
ਇਹ ਪੈਡਲ ਵਾਲੀ ਹੈ।
ਆਹ ਕਿਸ਼ਤੀ ਪੈਡਲ ਵਾਲੀ ਹੈ?
ਤੇ ਬਲੂਨ ਨੂੰ ਮਤਲਬ ਕਿਸ਼ਤੀ ਦੇ ਮਗਰ ਪਾ ਕੇ ਤੇ ਉਹ ਮਤਲਬ ਇੱਥੇ ਸਾਰੇ ਘੁਮਾਉਂਦੇ ਆ।
ਅੱਛਾ,
ਚਲੋ ਫਿਰ ਨੈਕਸਟ ਕਿਤੇ ਸਹੀ, ਹੁਣ ਆਪਾਂ ਚੱਲਦੇ ਆ, ਕਿਉਂਕਿ ਇੱਥੇ ਨਾ ਹੁਣ ਅੱਜ ਧੁੰਦ ਵੀ ਬਹੁਤ ਹੈ ਤੇ ਕੁਝ ਜ਼ਿਆਦਾ ਦਿਖਣਾ ਵੀ ਨਹੀਂ।
ਚਲੋ ਠੀਕ ਹੈ ਜੀ, ਮਿਹਨਤ ਪੱਲੇ ਪਈ ਨਹੀਂ। ਚਲੋ ਤੁਹਾਨੂੰ ਅਸੀਂ ਦਿਖਾਤਾ।
ਹਾਂਜੀ, ਤੇ ਇਹ ਵਾਲੇ ਉਹ ਭਈਆ ਜਿਹੜਾ ਇੱਥੇ ਕਰਵਾਉਂਦੇ ਆ ਇਹ ਵਾਲੇ। ਹੋਰ ਭਈਆ
ਤੇ ਆ ਆ ਬੈਠੇ ਆ ਵੀਰ।
ਧੂਣੀ ਲਾ ਕੇ ਬੈਠੇ ਆ ਬਈ, ਅੱਗ ਸੇਕੀ ਜਾਂਦੇ ਆ। ਇਹਨਾਂ ਨੇ ਦੱਸਿਆ, ਕਹਿੰਦੇ ਮੋਟਰ ਬੋਟ ਤਾਂ ਭਾਈ ਬੰਦ ਹੋ ਗਈ ਤੇ ਆਹ ਇੱਕ ਤਾਂ ਬੈਲੂਨ ਰਹਿ ਗਿਆ ਤੇ ਇੱਕ ਆ ਪੈਡਲ ਬੋਟ ਰਹਿ ਗਈ। ਠੀਕ ਹੈ ਵੀਰੇ, ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ। ਇਹਦੇ ਨਾਲ ਹੀ ਬਹੁਤ ਵਧੀਆ ਇੰਜੋਏ ਮਤਲਬ ਲੋਕ ਕਰਦੇ ਆ, ਇੱਥੇ ਆਉਂਦੇ ਆ ਤੇ ਕਾਫੀ ਵਧੀਆ ਫੀਲਿੰਗ ਆਉਂਦੀ ਹੈ ਕਿ ਵਾਟਰ ਬਾਲ ਪੂਰੇ ਪੰਜਾਬ ਤੇ ਇੱਥੇ ਹੀ ਹੈ ਸਾਡੇ ਕੋਲ, ਹੋਰ ਕਿਤੇ ਨਹੀਂ ਹੈਗਾ ਪੰਜਾਬ ਦੇ ਵਿੱਚ।
ਅੱਛਾ।
ਇਹ ਸਾਡੇ ਕੋਲ ਹੀ ਹੈ ਵਾਟਰ ਬਲੂਨ ਤੇ ਇਹਦੇ ਵਿੱਚ ਕਾਫੀ ਫੀਲਿੰਗ ਹੁੰਦੀ ਹੈ ਅੰਦਰ ਬਹਿ ਕੇ ਜਦੋਂ ਆਪਾਂ ਇਹਨੂੰ ਪਾਣੀ 'ਚ ਲੈ ਕੇ ਜਾਂਦੇ।
ਸੇਫ ਸੇਫ ਹੈ ਭਈਆ?
ਬਹੁਤ ਪੂਰੀ ਸੇਫਟੀ ਹੈ, ਕੋਈ ਖਤਰਾ ਕੋਈ ਡਰ ਵਾਲੀ ਗੱਲ ਨਹੀਂ, ਪੂਰੀ ਸੇਫਟੀ ਹੁੰਦੀ ਹੈ। ਲਾਈਫ ਜੈਕਟਾਂ ਪਵਾਈ ਦੀਆਂ, ਵਧੀਆ ਵਧੀਆ ਕੰਪਨੀ ਦੀ ਜੈਕਟਾਂ ਹੈਗੀਆਂ, ਕੋਈ ਡਰ ਵਾਲੀ ਕੋਈ ਗੱਲ ਨਹੀਂ, ਫੀਲਿੰਗ ਬਹੁਤ ਵਧੀਆ ਆਉਂਦੀ ਗੁਬਾਰੇ ਦੇ ਵਿੱਚ ਬਹਿ ਕੇ।
ਅੱਛਾ ਜੀ, ਚਲੋ ਜੀ, ਫਿਰ ਜਦੋਂ ਕਦੇ ਨੈਕਸਟ ਆਏ ਫਿਰ ਤੁਹਾਡੇ ਨਾਲ ਜ਼ਰੂਰ ਮੁਲਾਕਾਤ ਕਰਾਂਗੇ।
ਕਿ ਮੱਛੀ ਮਰਦੀ ਸੀ, ਉਹਦੇ ਕਰਕੇ ਵਾਟਰ ਬੋਟ ਬੰਦ ਕਰਾ ਦਿੱਤੀ ਹੈ।
ਉਹ
ਅੱਛਾ ਅੱਛਾ, ਮੱਛੀਆਂ ਮਰ ਜਾਂਦੀਆਂ ਸੀਗੀਆਂ।
ਤੇ ਹਾਂਜੀ, ਪੈਡਲ ਬੋਟ ਹੀ ਆਪਾਂ ਚਲਾਉਂਦੇ, ਉਹਦੇ ਵਿੱਚ ਹੀ ਬਹੁਤ ਵਧੀਆ ਫੀਲਿੰਗ ਹੁੰਦੀ ਹੈ, ਸਾਰਾ ਵਿਊ ਦਿਖਾਈਦਾ ਅੰਦਰ ਘੁੰਮ ਫਿਰ ਕੇ।
ਅੱਛਾ ਅੱਛਾ ਅੱਛਾ, ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਜਿਹੜੇ ਲੋਕ ਇਧਰੋਂ ਚਿੰਤਪੁਰਨੀ ਨੂੰ ਜਾਂਦੇ ਆ, ਜਿਨ੍ਹਾਂ ਨੂੰ ਪਤਾ ਹੈ, ਉਹ ਹਾਂ ਉਹ ਬਹੁ- ਉਹ ਜ਼ਰੂਰ ਆਉਂਦੇ ਇੱਥੇ।
ਉਹ ਆਉਂਦੇ ਆ ਜੀ ਇੱਥੇ, ਬਹੁਤ ਆਉਂਦੇ, ਬਹੁਤ ਆਉਂਦੇ ਜੀ।
ਹਾਂ, ਤੇ ਸੋਹਣੀ ਸੋਹਣੀ ਜਗ੍ਹਾ ਤੇ ਨੇੜੇ ਵੀ ਹੈ। ਤੇ ਉਸ ਤੋਂ ਅਗਲੀ ਗੱਲ, ਇਹ ਜਗ੍ਹਾ ਪੰਜਾਬ 'ਚ ਹੈ, ਹਨਾ ਜੀ?
ਹਾਂਜੀ।
ਹਾਂਜੀ।
ਓਏ ਓਏ, ਮਾਊਂਟੇਨ ਡਿਊ ਹੈਗਾ। ਉਹ ਕਹਿੰਦੇ ਨਾ, डर सबको लगता है, गला सबका सूखता है, ਹਨਾ? ਮਾਊਂਟੇਨ ਡਿਊ ਪਿਆ ਦੇ ਹੁਣ ਫਿਰ ਮੈਨੂੰ।
ਚਲੋ ਚੱਲਦੇ ਆ ਉੱਪਰ, ਕੁਛ ਨਾ ਕੁਛ ਪੀਨੇ ਆ ਜਾ ਕੇ।
ਚੱਲ ਭਰਾਵਾ, ਚੜਨਾ ਹੀ ਪਊ ਹੈ ਓਏ।
ਚੜਨਾ ਹੀ ਪੈਣਾ।
ਆ ਸਹੀ ਗੱਲ, ਚੱਲ ਬਈ ਕਰਾਂ।
ਚੱਲ ਵੀ ਜਵਾਨਾ।
ਪਰ ਐ ਵੀ ਉਹ ਕਹਿੰਦੇ ਚੜਨਾ ਹੌਲੀ ਹੌਲੀ ਚਾਹੀਦਾ, ਬੇਬੀ ਸਟੈਪ ਲੈ ਕੇ, ਹਨਾ?
ਬਿਲਕੁਲ।
ਆ ਫਿਰ ਹੌਲੀ ਹੌਲੀ ਚੜ ਜਾਓ ਚੜਾਈਆਂ।
ਸਹੀ ਆ।
ਉਹ ਸਾਹਮਣੇ ਕੰਟੀਨ ਹੈ, ਉਹ ਤੁਹਾਨੂੰ ਪਹਿਲਾਂ ਦਿਖਾਈ ਦਿੱਤੀ। ਤੇ ਇੱਥੇ ਬਹਿ ਕੇ ਖਾਣ ਪੀਣ ਦੇ ਲਓ ਨਜ਼ਾਰੇ। ਤੇ ਜੋ ਅੰਦਰ ਅੰਦਰ ਬਹਿਣਾ, ਇੰਡੋਰ ਬਹਿਣਾ ਤਾਂ ਸਾਹਮਣੇ ਰੈਸਟੋਰੈਂਟ ਆਪਣਾ ਇਹਨਾਂ ਦਾ ਸਿਟਿੰਗ ਪਲਾਨ ਅੰਦਰ ਦਾ ਵੀ ਆ ਤੇ ਆ ਬਾਹਰ ਦਾ। ਤੇ ਇੱਧਰ ਨੂੰ ਜਵਾਕਾਂ ਚੱਲਿਆਂ ਵਾਲਾ ਪ੍ਰੋਗਰਾਮ ਵੀ ਹੈਗਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਇੱਧਰ ਉਹ ਦੇਖੋ
ਬੱਚਿਆਂ ਵਾਸਤੇ ਟ੍ਰੇਨ, ਜੰਪਿੰਗ ਵਾਲਾ ਏ, ਸਕੂਟਰ ਹੈ, ਝੂਲੇ ਹੈ, ਉਹ ਨਿੱਕੀ ਜੀ ਜੀਪ ਹੈ, ਦੇਖਦੇ ਨਿੱਕੀ ਜੀ।
ਆ ਇੱਕ ਸਕੂਟਰ ਵੀ ਹੈ, ਹਾਂ ਨਿੱਕੀ ਜਿਹੀ ਜੀਪ ਹੈ ਤੇ ਆਹ ਟ੍ਰੇਨ ਹੈ।
ਹੂੰ ਹਾਂਜੀ।
ਲਈ ਆਪਾਂ ਝੂਟਾ ਦੇ ਦੇਣਗੇ ਆਪਾਂ ਨੂੰ, ਹਨਾ?
ਨਹੀਂ, ਬੱਚਿਆਂ ਵਾਲਾ ਜੀ ਕਰਦਾ।
ਇੱਧਰ ਪੀਂਘਾਂ ਲੱਗੀਆਂ।
ਇੱਕ ਉਹ ਪਿੱਛੇ ਉਹ ਵੀ ਸੀਗਾ ਬਲੂਨ ਲੱਗਿਆ ਔਰ ਬੱਚੇ ਉੱਤੇ ਨਿਸ਼ਾਨੇ ਮਾਰਦੇ ਆ।
ਅੱਛਾ, ਬਾਕੀ ਆਹ ਬੋਰਡ ਲਾਇਆ ਵਾ ਪੰਜਾਬ ਗੌਰਮੈਂਟ ਨੇ ਕਿ ਐਵੇਂ ਦੇ ਜਿਹੜੇ ਹੋਰ ਕਹਿ ਲਈਏ ਵੀ ਨੇਚਰ ਕੈਂਪ ਆ, ਉਹ ਕਿੱਥੇ ਕਿੱਥੇ ਆ, ਉਹ ਤੁਸੀਂ ਆਪ ਪੜ੍ਹ ਲਓ ਸਾਰੇ।
ਆਹ ਗੱਡੀ ਹੈਗੀ ਜੰਗਲ ਸਫਾਰੀ ਵਾਸਤੇ ਤੇ ਇਹਦਾ ਇੱਕ ਜਾਣੇ ਦਾ ਤਿੰਨ ਸੌ ਰੁਪਿਆ ਚਾਰਜ ਕਰਦੇ ਆ, ਪੰਜ ਜਾਣੇ ਲੈ ਕੇ ਜਾਂਦੇ ਆ। ਤੇ ਜੇ ਨਹੀਂ ਪੰਜ ਜਾਣੇ ਤਾਂ ਭਾਵੇਂ ਤੁਸੀਂ ਦੋ ਜਾਣੇ ਪੰਦਰਾਂ ਸੌ ਦੇ ਦਿਓ ਤੇ ਲੈ ਜਾਂਦੇ ਆ।
ਬਸ।
ਘੰਟੇ ਘੰਟੇ ਦੀ ਡਰਾਈਵ ਇਹਨਾਂ ਦੀ।
ਤੇ ਇਹ ਲੈ ਘੰਟੇ ਦੀ ਡਰਾਈਵ ਹੈ ਤੇ ਦਸ ਤੋਂ ਪੰਦਰਾਂ ਕਿਲੋਮੀਟਰ ਲੈ ਕੇ ਜਾਂਦੇ ਆ। ਕੋਈ ਇੱਥੇ ਬਰੋਟੀ ਹੈ ਪਿੰਡ, ਉਹਦੇ ਪਿਛਲੇ ਪਾਸੇ ਜੰਗਲ ਆ, ਉਧਰਲੀ ਸਾਈਡ ਲੈ ਕੇ ਜਾਂਦੇ ਆ, ਘੰਟਾ ਕੁ ਲੱਗ ਜਾਂਦਾ ਹੈ। ਔਰ ਕਹਿੰਦੇ ਆ ਵੀ ਬਹੁਤ ਵਧੀਆ ਰਾਈਡ ਹੈ ਇਹ, ਯਾਨੀ ਕਿ ਤੁਸੀਂ ਇੱਥੇ ਆ ਕੇ ਆਪਾਂ ਵਧੀਆ ਖਾ ਪੀ ਸਕਦੇ ਆ, ਰਹਿ ਸਕਦੇ ਆ ਤੇ ਸਵਿਮਿੰਗ ਸਵਿਮਿੰਗ ਨਹੀਂ, ਉਹ ਬੋਟਿੰਗ ਕਰ ਸਕਦੇ ਆ ਤੇ ਜੰਗਲ ਸਫਾਰੀ ਕਰ ਸਕਦੇ ਆ, ਵੀ ਕਾਫੀ ਐਕਟੀਵਿਟੀਜ਼ ਇਹਦੇ ਵਿੱਚ ਹੋ ਜਾਂਦੀਆਂ।
ਠੀਕ ਹੈ,
ਬੱਚਿਆਂ ਲਈ ਝੂਲੇ ਆ ਤੇ ਪੰਜਾਹ ਰੁਪਏ ਲੈਂਦੇ ਆ ਉਹਦੇ ਇੱਕ ਬੱਚੇ ਦੇ, ਤੁਸੀਂ ਜਿਹੜੇ ਮਰਜ਼ੀ ਝੂਲੇ 'ਚ ਲੈ ਜਾਓ, ਇੱਕ ਝੂਲੇ ਦੇ ਪੰਜਾਹ ਰੁਪਏ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਫਿਰ ਨਿਕਲਦੇ ਆਂ ਕਿਉਂਕਿ ਟਾਈਮ ਕਾਫੀ ਹੋ ਗਿਆ ਤੇ ਧੁੰਦ ਵੀ ਹੋ ਗਈ।
ਉਧਰੋਂ ਧੁੰਦ ਵੀ ਬਹੁਤ ਜ਼ਿਆਦਾ। ਹਾਂਜੀ
ਹਾਂਜੀ ਹਾਂਜੀ, ਚਲੋ ਠੀਕ ਹੈ ਜੀ। ਤੇ ਬਾਕੀ ਇਹ ਹੈ ਵੀ ਜੇ ਕਿਸੇ ਨੇ ਸਵੇਰੇ ਆ ਕੇ ਵੀ ਸਾਰੀ ਦਿਹਾੜੀ ਇੱਥੇ ਬੱਚਿਆਂ ਨੂੰ ਇੰਜੋਏ ਕਰਾਉਣਾ ਹੋਵੇ, ਆਪ ਵੀ ਕਰਨਾ ਹੋਵੇ ਤਾਂ ਸੋਹਣੀ ਜਗ੍ਹਾ ਹੈ, ਇਹ ਵੀ ਪੰਜਾਬ 'ਚ ਹੀ ਹੈ। ਚਲੋ ਠੀਕ ਹੈ ਜੀ, ਹੁਣ ਚੱਕਦੇ ਹਾਂ ਗੱਡੀ ਤੇ ਖਿੱਚਦੇ ਹਾਂ ਵਾਟਾਂ, ਪਹੁੰਚਦੇ ਹਾਂ ਘਰੇ।
ਹਾਂਜੀ, ਚਲੋ।
ਚਲਿਏ ਜੀ, ਬੈਠੋ ਫਿਰ। ਲਓ ਜੀ, ਹੁਣ ਆਪਾਂ ਘਰ ਆ ਗਏ ਤੇ ਗੱਡੀ 'ਚੋਂ ਸਮਾਨ ਕੱਢਿਆ ਜਾ ਰਿਹਾ। ਆਪਾਂ ਪਹੁੰਚ ਗਏ ਹਾਂ, ਤਕਰੀਬਨ ਟਾਈਮ ਹੋਇਆ ਸਾਢੇ ਕੁ ਅੱਠ ਵਜੇ ਦਾ। ਤੇ ਵੀਡੀਓ the and ਕਰਦੇ ਹਾਂ ਆਪਾਂ।
ਹਾਂਜੀ,
ਬੋਲੋ ਜੀ।
ਵੀਡੀਓ the and ਕਰ ਰਹੀ ਹਾਂ।
ਹਾਂਜੀ ਹਾਂਜੀ,
ਤੇ ਸੱਚ ਇੱਕ ਆਹ
ਇਹ ਕੀ ਹੈ?
ਇਹ ਨਾ ਜਦੋਂ ਕੱਲ ਸੰਜੇ ਭਾਜੀ ਘਰੇ ਵਿਸ਼ਵਕਰਮਾ ਬਾਬਾ ਜੀ ਦਾ ਜਾਗਰਣ ਹੋ ਰਿਹਾ ਸੀ ਤਾਂ ਉਹਨਾਂ ਨੇ ਇਹ ਸਾਰੀਆਂ ਸੁਹਾਗਣਾਂ ਨੂੰ ਦਿੱਤੇ ਸੀ।
ਅੱਛਾ ਜੀ,
ਉੱਥੇ ਉਹਨਾਂ ਦੇ ਕਹਿ ਲਓ ਰਿਵਾਜ ਹੈ ਵੀ ਦਿੰਦੇ ਆ ਹਿਮਾਚਲੀਆਂ ਦਾ, ਸਾਰਿਆਂ ਨੂੰ ਦਿੱਤੇ ਜਿੰਨੀਆਂ ਲੇਡੀਜ਼ ਉੱਥੇ ਆਈਆਂ, ਠੀਕ ਹੈ।
ਹਿਮਾਚਲੀਆਂ ਦਾ ਰਿਵਾਜ ਹੈ ਇਹ। ਅੱਛਾ ਜੀ,
ਤੇ ਅੱਜ ਆਉਂਦਿਆਂ ਨੂੰ ਉਹਨਾਂ ਨੇ ਮੈਨੂੰ ਆਹ ਸ਼ਗਨ ਦੇ ਤੌਰ ਤੇ ਦਿੱਤਾ ਏ, ਤੇ ਜਿਹਦੇ ਵਿੱਚ ਮੈਨੂੰ ਸਪੈਸ਼ਲ ਚੀਜ਼ ਲੱਗੀ ਸਾਰਾ ਸੁਹਾਗ ਦਾ ਸਮਾਨ, ਜਿਵੇਂ ਨੇਲ ਨੇਲ ਪਾਲਿਸ਼ ਤੇ ਬਿੰਦੀਆਂ, ਲਿਪਸਟਿਕ, ਔਰ ਸਪੈਸ਼ਲ ਜੋ ਮੈਨੂੰ ਬਹੁਤ ਵਧੀਆ ਲੱਗਿਆ, ਠੂਠੀ ਦੇ ਵਿੱਚ ਇੱਕ ਰੁਪਈਆ, ਜੋ ਕਿ ਪਹਿਲਾਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਇਹ ਸ਼ਗਨ ਚੱਲਦਾ ਹੁੰਦਾ ਸੀ।
ਠੀਕ ਹੈ ਜੀ। ਅੱਛਾ ਜੀ,
ਮਤਲਬ ਵਧੀਆ ਲੱਗੀ ਇਹ ਚੀਜ਼ ਵੀ ਅੱਜ ਵੀ ਉਹ ਲੋਕ ਉਵੇਂ ਹੀ ਉਹਨਾਂ ਚੀਜ਼ਾਂ ਨਾਲ ਜੁੜੇ ਹੋਏ ਆ, ਆਪਾਂ ਭੁੱਲ ਗਏ ਆ।
ਹਾਂ ਸਹੀ ਹੈ, ਰੀਤੀ ਰਿਵਾਜਾਂ ਨਾਲ ਜੁੜੇ ਹੋਏ ਆ ਹਿਮਾਚਲੀ ਲੋਕ। ਨਹੀਂ ਦੇਖਿਆ ਆਪਾਂ ਇਹ ਉੱਥੇ ਜਾ ਕੇ।
ਹਾਂ ਹਾਂਜੀ ਹਾਂਜੀ। ਤੇ ਬਾਕੀ ਜਿਵੇਂ ਅੱਗੇ ਅਸੀਂ ਕਹਿੰਦੇ ਹੁੰਦੇ ਆ ਐਂਡ ਵੇਲੇ ਵੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਤੇ ਤਾਂ ਕਿ ਸਾਡੀ ਹੋਰ ਜ਼ਿਆਦਾ ਹੌਸਲਾ ਅਫਜ਼ਾਈ ਹੋ ਸਕੇ ਤੇ ਅਸੀਂ ਹੋਰ ਜ਼ਿਆਦਾ ਸੋਹਣੀਆਂ ਸੋਹਣੀਆਂ ਵੀਡੀਓ ਬਣਾ ਸਕੀਏ।
ਮਿਲਦੇ ਹਾਂ ਜੀ ਇੱਕ ਨਵੇਂ ਸਫ਼ਰਾਂ ਤੇ, ਕਿਸੇ ਨਵੀਂ ਸੋਹਣੀ ਜੀ ਜਗ੍ਹਾ ਤੇ ਤੇ ਸੋਹਣੀ ਜੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੇਰੇ ਵੱਲੋਂ ਵੀ ਉਹੀ ਗੱਲ ਹੀ ਹੈ ਕਿ ਸਾਡੀ ਵੀਡੀਓ ਨੂੰ ਤੁਸੀਂ ਸਾਂਝੀ ਕਰਿਓ, ਪਿਆਰ ਦਿਓ।
ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਵਧਾਈਆਂ ਹੋਣ।
ਠੀਕ ਹੈ ਜੀ। ਸਾਡੇ ਵੱਲੋਂ ਵੀ, ਮੇਰੇ ਵੱਲੋਂ ਵੀ ਤੇ ਰਮਨ ਵੱਲੋਂ ਵੀ, ਸਾਡੇ ਦੋਨਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਤੇ ਸਾਡੇ ਕਾਕੇ ਵੱਲੋਂ ਵੀ ਆਹੀ ਹੈ। ਠੀਕ ਹੈ ਜੀ, Happy New Year.
Happy New Year.
Okay ਜੀ।